ਲਓ ਜੀ, ਅੱਜ ਅਸੀਂ ਆਪਣੇ ਸਰੋਤਿਆਂ ਦੇ ਸਾਹਮਣੇ ਰਾਜੇ ਮੋਰਧਵਜ ਦੀ ਕਥਾ ਦਾ ਤੀਜਾ ਭਾਗ ਲੈ ਕੇ ਸੇਵਾ ਵਿੱਚ ਹਾਜ਼ਰ ਹੋਏ ਹਾਂ। ਪਿਛਲੇ ਦੂਜੇ ਭਾਗ ਵਿੱਚ ਦੱਸਿਆ ਸੀ ਕਿ ਹਿੰਦੂ ਸ਼ਾਸਤਰਾਂ ਅਨੁਸਾਰ ਸਭ ਤੋਂ ਪਹਿਲਾਂ ਗੁਰੂ ਮਹਾਰਾਜ, ਗਣੇਸ਼ ਮਹਾਰਾਜ, ਮਾਤਾ ਪਿਤਾ ਸ਼ਾਸਤਰਾਂ ਦੀ, ਮਾਈ ਸ਼ਾਰਦਾ ਸਰਸਵਤੀ ਦੀ ਪੂਜਾ ਆਰਾਧਨਾ ਕਰਨਾ ਜ਼ਰੂਰੀ ਆ। ਅੱਜ ਤੀਜੇ ਭਾਗ ਵਿੱਚ ਸ੍ਰੀ ਕ੍ਰਿਸ਼ਨ ਭਗਵਾਨ ਜੀ, ਨੰਦ ਕੰਦ ਸ੍ਰੀ ਕ੍ਰਿਸ਼ਨ ਭਗਵਾਨ ਜੀ, ਨਾਰਾਇਣ ਗਿਰਧਾਰੀ, ਨਟਖਟ ਸ਼ਾਮ ਮੁਰਾਰੀ ਦੀ ਉਸਤਤ ਆਰਾਧਨਾ ਕੀਤੀ ਜਾਏਗੀ। ਸੋ ਆਓ ਬੜੇ ਪਿਆਰ ਨਾਲ ਤੇ ਸ਼ਰਧਾ ਨਾਲ ਸਰਵਣ ਕਰੀਏ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਡੇ ਸਰੋਤੇ ਭਗਤ ਜਨ ਬੜੇ ਸ਼ਰਧਾ ਤੇ ਪਿਆਰ ਨਾਲ ਰਾਜੇ ਮੋਰਧਵਜ ਦੀ ਕਥਾ ਦਾ ਤੀਜਾ ਭਾਗ ਸਰਵਣ ਕਰਨਗੇ। ਬੋਲੀਏ ਕ੍ਰਿਸ਼ਨ ਭਗਵਾਨ ਦੀ ਜੈ। ਉਹ ਧੰਨ ਧੰਨ ਬੰਸੀ ਵਾਲਿਆ, ਧੰਨ ਧੰਨ ਤੇਰੀ ਮਾਇਆ, ਉਹ ਸ਼ਾਮ ਸੁੰਦਰ ਮਨ ਮੋਹਨ ਪਾਰ ਤੇਰਾ ਨੀ ਪਾਇਆ। ਓ ਉਹ ਧੰਨ ਧੰਨ ਬੰਸੀ ਵਾਲਿਆ, ਧੰਨ ਧੰਨ ਤੇਰੀ ਮਾਇਆ, ਉਹ ਸ਼ਾਮ ਸੁੰਦਰ ਮਨ ਮੋਹਨ ਪਾਰ ਤੇਰਾ ਨੀ ਪਾਇਆ। ਓ ਤੇਰਾ ਰਿਸ਼ੀ ਮੁਨੀ ਤੇ ਦੇਵਤੇ ਵੀ ਜਸ ਗਾਉਂਦੇ ਨੇ, ਉਹ ਕੁੱਬੀ ਕੁਬੜਾ ਤਾਰੀ ਕੰਸ ਨੂੰ ਮਾਰ ਮਕਾਇਆ, ਉਹ ਕੁੱਬੀ ਕੁਬੜਾ ਤਾਰੀ ਕੰਸ ਨੂੰ ਮਾਰ ਮਕਾਇਆ। ਓਏ ਅੱਖੀਆਂ ਭਰ ਭਰ ਰਾਧਾ ਰਾਣੀ ਰੋਂਦੀ ਫਿਰਦੀ ਸੀ, ਵੇ ਅੱਖੀਆਂ ਭਰ ਪਰ ਰਾਧਾ ਤੇ ਅੱਖੀਆਂ ਪਰ ਪਰ ਰਾਧਾ ਰਾਣੀ ਰੋਂਦੀ ਫਿਰਦੀ ਸੀ। ਮੋਹਨ ਵਿਆਹ ਤੁਸਾਂ ਨੇ ਰੁਕਮਣੀ ਨਾਲ ਕਰਾਇਆ। ਉਹ ਜਾ ਕੇ ਮਹਿਲ ਬਣਾਇਆ ਵਿੱਚ ਸਮੁੰਦਰ ਦਵਾਰਕਾ, ਜਾ ਕੇ ਮਹਿਲ ਬਣਾਇਆ ਵਿੱਚ ਸਮੁੰਦਰ ਦਵਾਰਕਾ। ਆਉਣਾ ਭੱਜਿਆ ਹੋਵੇ ਭਗਤਾਂ ਜਦੋਂ ਬੁਲਾਇਆ। ਪੈਰੀ ਪਾਉਣੀ ਜੁੱਤੀ ਭੁੱਲਿਆ ਤੂੰ ਭਗਵਾਨ ਜੀ, ਵੇ ਪੈਰੀ ਪਾਉਣੀ ਜੁੱਤੀ ਭੁੱਲਿਆ ਤੂੰ ਭਗਵਾਨ ਜੀ। ਜਦੋਂ ਕਿਹਾ ਦਰਬਾਨਾ ਮਿਲਨ ਸੁਦਾਮਾ ਆਇਆ ਓਏ। ਕਹਿੰਦੇ ਵਿੱਚ ਸਭਾ ਦੇ ਰੋਈ ਰਾਣੀ ਦ੍ਰੋਪਦਾ, ਕਹਿੰਦੇ ਵਿੱਚ ਸਭਾ ਦੇ ਰੋਈ ਰਾਣੀ ਦ੍ਰੋਪਦਾ। ਜਿੱਦਾਂ ਪੱਤਾ ਰੱਖ ਲਈਆਂ ਮੋਹਨ ਖੇਲ ਰਚਾਇਆ, ਉਹ ਕੀਤਾ ਪੱਤਾ ਰੱਖ ਲਈਆਂ ਮੋਹਨ ਖੇਲ ਰਚਾਇਆ ਓਏ। ਹੁਣ ਤੂੰ ਵੱਟਲਾ ਪਾਸਾ ਸ਼ਾਮਾ ਮੇਰੀ ਵਾਰੀ ਓਏ, ਹੁਣ ਤੂੰ ਵੱਟ ਨਾ ਪਾਸਾ ਸ਼ਾਮਾ ਮੇਰੀ ਵਾਰੀ ਓਏ। ਰੱਖ ਕੇ ਓਟ ਆਸਰਾ ਵਿੱਚ ਸ਼ਬਾ ਦੇ ਆਇਆ, ਰੱਖ ਕੇ ਓਟ ਆਸਰਾ ਵਿੱਚ ਸ਼ਬਾ ਦੇ ਆਇਆ। ਕਥਾ ਗਾਉਣੀ ਰਾਜੇ ਮੋਰ ਧਵਜ ਦੀ ਸ਼ਾਮ ਜੀ, ਕਥਾ ਗਾਉਣੀ ਰਾਜੇ ਮੋਰ ਧਵਜ ਦੀ ਸ਼ਾਮ ਜੀ। ਤਰਲਾ ਤੇਰੇ ਅੱਗੇ ਮੈਂ ਗਰਦਾਰੀ ਪਾਇਆ, ਤਰਲਾ ਤੇਰੇ ਅੱਗੇ ਮੈਂ ਗਰਦਾਰੀ ਪਾਇਆ।
ਕਰਦੇ ਕਿਰਪਾ ਅੰਗ ਸੰਗ ਹੋਵੇ ਮਾਈ ਸ਼ਾਰਦਾ, ਕਰਦੇ ਕਿਰਪਾ ਅੰਗ ਸੰਗ ਹੋਵੇ ਮਾਈ ਸ਼ਾਰਦਾ। ਤੇਰੀਆਂ ਸਿਫਤਾਂ ਗੁਣ ਜਸ ਜਾਏ Gurcharan ਤੋਂ ਗਾਇਆ।
ਬੋਲੀਏ ਆਨੰਦ ਕੰਦ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੀ ਜੈ। ਜੈ ਜੈ ਸ੍ਰੀ ਰਾਧੇ। ਬੋਲੀਏ ਆਪਣੇ ਆਪਣੇ ਗੁਰੂਦੇਵ ਮਹਾਰਾਜ ਕੀ ਜੈ। ਦੱਸਿਆ ਭਗਵਾਨ ਦੀ ਸਿਫਤ ਕੀਤੀ ਗਈ ਹੈ। ਹੁਣ ਸ੍ਰੀ ਕ੍ਰਿਸ਼ਨ ਭਗਵਾਨ ਜੀ ਪਾਂਡਵਾਂ ਦਾ ਹੰਕਾਰ ਤੋੜਨ ਲਈ ਕੀ ਉਪਰਾਲਾ ਕਰਦੇ ਨੇ, ਕੀ ਵਿਉਂਤ ਬਣਾਉਂਦੇ ਨੇ, ਇੱਥੋਂ ਹੀ ਰਾਜਾ ਮੋਰਧਵਜ ਜੀ ਦੀ ਕਥਾ ਆਰੰਭ ਹੋਣ ਲੱਗੀ ਹੈ, ਸੋ ਸ਼ੁਰੂ ਹੋਣ ਲੱਗੀ ਹੈ। ਆਓ ਬੜੇ ਪਿਆਰ ਤੇ ਧਿਆਨ ਨਾਲ ਸਰਵਣ ਕਰਾਂਗੇ। ਦੱਸਦੇ ਨੇ ਕਿ ਜਿਸ ਵੇਲੇ ਮਹਾਭਾਰਤ ਦਾ ਯੁੱਧ ਹੋਇਆ, ਬੜੇ ਬੜੇ ਤਗੜੇ ਯੋਧਿਆਂ ਨੇ ਯੁੱਧ ਕੀਤਾ ਆ। ਉਹਦੇ ਵਿੱਚ ਐਸੇ ਐਸੇ ਯੋਧੇ ਵੀ ਸਨ ਜਿਨ੍ਹਾਂ ਦੇ ਸਰੀਰ ਹੀ ਪੱਥਰ ਦੇ ਸਨ। ਕਈ ਉਸ ਯੁੱਧ ਵਿੱਚ ਐਸੇ ਯੋਧੇ ਸਨ ਜਿਨ੍ਹਾਂ ਨੂੰ ਇਹ ਵਰਦਾਨ ਸੀ ਕਿ ਅਸੀਂ ਓਨਾ ਚਿਰ ਨਾ ਮਰੀਏ ਜਿੰਨਾ ਚਿਰ ਅਸੀਂ ਆਪਣੇ ਮਨੋਂ ਆਪਣੇ ਮੂੰਹੋਂ ਨਾ ਕਹੀਏ ਕਿ ਸਾਨੂੰ ਹੁਣ ਮਰ ਜਾਣਾ ਚਾਹੀਦਾ ਆ। ਆਪਣੀ ਮਤਲਬ ਇੱਛਾ ਮ੍ਰਿਤੂ ਦੇ ਹਿਸਾਬ ਨਾਲ ਐਸੇ ਯੋਧੇ ਵੀ ਹੈ ਸੀ ਜੋ ਮਹਾਭਾਰਤ ਵਿੱਚ ਯੁੱਧ ਕਰ ਰਹੇ ਸਨ। ਐਸੇ ਯੋਧੇ ਵੀ ਸਨ ਜਿਹੜੇ ਕਿ ਪੂਛੋਂ ਫੜ ਫੜ ਕੇ ਬਾਈ ਬਾਈ ਹਾਥੀ ਤਾਂ ਚਾੜ੍ਹ ਛੱਡੇ, ਅੱਜ ਤੱਕ ਮੁੜ ਕੇ ਥੱਲੇ ਨਹੀਂ ਆਏ। ਐਸੇ ਐਸੇ ਯੋਧੇ ਵੀ ਸਨ ਜਿਨ੍ਹਾਂ ਦੇ ਮਰਿਆਂ ਡਿੱਗਣ ਦੇ ਉੱਤੇ ਬੜਾ ਨੁਕਸਾਨ ਹੋ ਜਾਂਦਾ ਹੈ, ਜਿੱਦਾਂ ਘਟੋਤਕਚ ਜੀ। ਸੋ ਹੁਣ ਯੁੱਧ ਮਹਾਭਾਰਤ ਦਾ ਤੇ ਹੋਇਆ ਹੀ ਹੋਇਆ, ਪਾਂਡਵ ਜਿੱਤ ਗਏ ਨੇ, ਮਤਲਬ ਅਰਜਨ ਹੋਣੀ, ਯੁਧਿਸ਼ਠਰ ਹੋਣੀ ਜਿੱਤ ਗਏ ਨੇ, ਪਰ ਉਹਨਾਂ ਦੇ ਮਨ 'ਚ ਹੰਕਾਰ ਆ ਗਿਆ ਆ। ਹਰ ਕੋਈ ਪੰਜਾਂ ਭਰਾਵਾਂ 'ਚ ਸੋਚਦਾ ਕਿ ਸਾਡੇ ਤੋਂ ਵੱਡਾ ਯੋਧਾ ਹੋਰ ਕੋਈ ਨਹੀਂ ਗਾ, ਅਸੀਂ ਮਹਾਭਾਰਤ ਦਾ ਯੁੱਧ ਦੇ ਜਿਹੜਾ ਯੁੱਧ ਆ ਉਹ ਜਿੱਤਿਆ ਹੈ।
ਸੋ ਦੱਸਦੇ ਨੇ ਕਿ ਅਕਾਲ ਪੁਰਖ ਭਗਵਾਨ ਨੂੰ ਆਪਣੇ ਭਗਤ ਦੇ ਮਨ ਵਿੱਚ ਹੰਕਾਰ ਚੰਗਾ ਨਹੀਂ ਲੱਗਦਾ, ਨਾ ਹੀ ਭਗਵਾਨ ਭਗਤਾਂ ਦੇ ਮਨ 'ਚ ਹੰਕਾਰ ਰਹਿਣ ਦਿੰਦਾ। ਦੋ ਚੀਜ਼ਾਂ ਨਹੀਂ ਰਹਿਣ ਦਿੰਦਾ, ਇੱਕ ਹੰਕਾਰ ਤੇ ਇੱਕ ਭੁੱਖ। ਬੋਲੀਏ ਕ੍ਰਿਸ਼ਨ ਭਗਵਾਨ ਜੀ ਦੀ ਜੈ। ਸੋ ਅੱਜ ਉਹਨਾਂ ਪਾਂਡਵਾਂ ਦਾ ਹੰਕਾਰ ਤੋੜਨ ਲਈ ਕ੍ਰਿਸ਼ਨ ਭਗਵਾਨ ਜੀ ਨੇ ਇੱਕ ਵਿਉਂਤ, ਇੱਕ ਢੰਗ ਬਣਾਇਆ। ਪਾਂਡਵਾਂ ਨੂੰ ਸਲਾਹ ਦਿੱਤੀ ਕਿ ਪਾਂਡਵੋ, ਤੁਸੀਂ ਹੁਣ ਬੜਾ ਤਗੜਾ ਇੱਕ ਯੁੱਧ ਜਿੱਤ ਲਿਆ ਆ, ਹੁਣ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇੱਕ ਅਸ਼ਮੇਧ ਜੱਗ ਕਰੋ। ਦੱਸਦੇ ਨੇ ਕਿ ਅਸ਼ਮੇਧ ਜੱਗ ਦੇ ਵਿੱਚ ਕਰਨ ਤੋਂ ਪਹਿਲਾਂ ਇੱਕ ਘੋੜਾ ਛੱਡਿਆ ਜਾਂਦਾ, ਘੋੜੇ ਦੇ ਗਲ 'ਚ ਤਖਤੀ ਪਾਈ ਜਾਂਦੀ ਹੈ ਵੀ ਜਿਹੜਾ ਵੀ ਇਸ ਘੋੜੇ ਨੂੰ ਡੱਕੇ ਉਹਨੂੰ ਸਾਡੇ ਨਾਲ ਯੁੱਧ ਕਰਨਾ ਪਊਗਾ। ਜੇ ਕਿਸੇ ਦੇ ਰਾਜ ਵਿੱਚੋਂ ਬਿਨਾਂ ਫੜਿਆ ਬਿਨਾਂ ਰੋਕਿਆ ਘੋੜਾ ਲੰਘਦਾ, ਕੋਈ ਨਹੀਂ ਡੱਕਦਾ, ਤੇ ਉਹ ਰਾਜ ਸਾਡੇ ਅਧੀਨ ਹੋਏਗਾ। ਸੋ ਇਸ ਤਰ੍ਹਾਂ ਦਾ ਇੱਕ ਅਸ਼ਮੇਧ ਜੱਗ ਕਰਨ ਦੀ ਸਲਾਹ ਭਗਵਾਨ ਨੇ ਦੇ ਦਿੱਤੀ ਹੈ। ਦੱਸਦੇ ਨੇ ਕਿ ਪਾਂਡਵਾਂ ਨੇ ਅਸ਼ਮੇਧ ਜੱਗ ਦੀ ਤਿਆਰੀ ਕਰਨ ਲਈ ਇੱਕ ਬੜਾ ਵਧੀਆ ਘੋੜਾ, ਬੜਾ ਤਗੜਾ ਸੁੰਦਰ ਜਵਾਨ ਘੋੜਾ ਲੈ ਲਿਆ ਆ। ਘੋੜੇ ਦੇ ਗਲ ਵਿੱਚ ਇੱਕ ਤਖਤੀ ਵੀ ਲਿਖ ਕੇ ਪਾਤੀ ਆ ਕਿ ਜਿਹੜਾ ਵੀ ਕੋਈ ਯੋਧਾ ਇਹਨੂੰ ਰੋਕੇਗਾ ਉਹਨੂੰ ਜਾਂ ਤੇ ਸਾਡੇ ਨਾਲ ਯੁੱਧ ਕਰਨਾ ਪਏਗਾ, ਜੇ ਉਹ ਹਾਰ ਜਾਂਦਾ ਆ ਤਾਂ ਸਾਡੇ ਅਧੀਨ ਆ। ਸੋ ਆਓ ਸੁਣਦੇ ਆ ਕੀ ਕੀ ਪਾਂਡਵਾਂ ਨੇ ਕੀਤਾ। ਘੋੜਾ ਛੱਡ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਕਰਨ ਜਾ ਰਹੇ ਹਾਂ। ਬੋਲੀਏ ਕ੍ਰਿਸ਼ਨ ਭਗਵਾਨ ਜੀ ਦੀ ਜੈ। ਆਨੰਦ ਕੰਦ ਸ੍ਰੀ ਕ੍ਰਿਸ਼ਨ ਭਗਵਾਨ ਜੀ ਦੀ ਜੈ। ਬੋਲੀਏ ਆਪਣੇ ਆਪਣੇ ਗੁਰੂਦੇਵ ਮਹਾਰਾਜ ਜੀ ਦੀ ਜੈ।
ਮਹਾਭਾਰਤ ਦਾ ਜਿੱਤ ਲਿਆ ਯੁੱਧ ਜੀ, ਯੁੱਧ ਜੀ। ਮਹਾਭਾਰਤ ਦਾ ਜਿੱਤ ਲਿਆ ਯੁੱਧ ਜੀ, ਯੁੱਧ ਜੀ। ਪਾਂਡਵ ਗਏ ਹੰਕਾਰ ਵਿੱਚ ਡੁੱਬ ਜੀ, ਡੁੱਬ ਜੀ, ਮਹਾਭਾਰਤ ਦਾ ਜਿੱਤ ਲਿਆ ਜੁੱਧ ਜੀ, ਜੁੱਧ ਜੀ। ਪਾਂਡੂ ਗਏ ਹੰਕਾਰ ਵਿੱਚ ਡੁੱਬ ਜੀ, ਡੁੱਬ ਜੀ। ਵਿੱਚ ਡੁੱਬਦੇ ਹੰਕਾਰ ਦੇ ਸਾਗਰਾਂ ਚੋਂ, ਵਿੱਚ ਡੁੱਬਦੇ ਹੰਕਾਰ ਦੇ ਸਾਗਰਾਂ ਚੋਂ ਸ਼ਾਮ ਜੇ ਉਬਾਰਦਾ ਫਿਰੇ। ਵਾਸੁਦੇਵ ਦਾ ਦੁਲਾਰਾ ਲਾਲ ਦੇਵਕੀ ਦਾ ਭਗਤਾਂ ਨੂੰ ਤਾਰਦਾ ਫਿਰੇ। ਆਹੋ ਜੀ ਭਗਤਾਂ ਨੂੰ ਤਾਰਦਾ ਫਿਰੇ, ਆਹੋ ਜੀ ਭਗਤਾਂ ਨੂੰ ਤਾਰਦਾ ਫਿਰੇ। ਅਸ਼ਮੇਧ ਜੱਗ ਉਹਨਾਂ ਤੋਂ ਕਰਾ ਲਿਆ, ਘੋੜਾ ਜੱਗ ਵਾਲਾ ਸ਼ਾਮ ਨੇ ਛੁਡਾ ਲਿਆ। ਅਸ਼ਮੇਧ ਜੱਗ ਉਹਨਾਂ ਤੋਂ ਕਰਾ ਲਿਆ, ਘੋੜਾ ਜੱਗ ਵਾਲਾ ਸ਼ਾਮ ਨੇ ਛਡਾ ਲਿਆ। ਅੱਗੇ ਅੱਗੇ ਘੋੜਾ ਪਿੱਛੇ ਜੋਧਾ ਅਰਜਨ ਦਹਿਸ਼ਤਾਂ ਖਿਲਾਰਦਾ ਫਿਰੇ। ਵਾਸੁਦੇਵ ਦਾ ਦੁਲਾਰਾ ਲਾਲ ਦੇਵਕੀ ਦਾ ਭਗਤਾਂ ਨੂੰ ਤਾਰਦਾ ਫਿਰੇ। ਆਹੋ ਜੀ ਭਗਤਾਂ ਨੂੰ ਤਾਰਦਾ ਫਿਰੇ, ਆਹੋ ਜੀ ਭਗਤਾਂ ਨੂੰ ਤਾਰਦਾ ਫਿਰੇ। ਅਸ਼ਮੇਧ ਜੱਗ ਉਹਨਾਂ ਤੋਂ ਕਰਾ ਲਿਆ, ਘੋੜਾ ਜੱਗ ਵਾਲਾ ਸ਼ਾਮ ਨੇ ਛਡਾ ਲਿਆ। ਅੱਗੇ ਅੱਗੇ ਘੋੜਾ ਪਿੱਛੇ ਜੋਧਾ ਅਰਜਨ ਦਹਿਸ਼ਤਾਂ ਖਿਲਾਰਦਾ ਫਿਰੇ। ਵਾਸੁਦੇਵ ਦਾ ਦੁਲਾਰਾ ਲਾਲ ਦੇਵਕੀ ਦਾ ਭਗਤਾਂ ਨੂੰ ਤਾਰਦਾ ਫਿਰੇ। ਆਹੋ ਜੀ ਭਗਤਾਂ ਨੂੰ ਤਾਰਦਾ ਫਿਰੇ, ਆਹੋ ਜੀ ਭਗਤਾਂ ਨੂੰ ਤਾਰਦਾ ਫਿਰੇ।
ਜਿੰਨੇ ਫੜਿਆ ਨਾ ਘੋੜਾ ਉਹ ਦੀਨੇ, ਜਿੰਨੇ ਫੜਿਆ ਨਾ ਘੋੜਾ ਉਹ ਦੀਨੇ, ਕਿਸੇ ਫੜੇ ਨਾ ਨਾ ਮੈਨੂੰ ਇਹ ਯਕੀਨ ਏ, ਕਿਸੇ ਫੜੇ ਨਾ ਨਾ ਮੈਨੂੰ ਇਹ ਯਕੀਨ ਏ। ਹੱਥ ਧੂਣੀ ਚ ਗਰੀਬ ਜੋਦਾ ਅਰਜਨ ਫੜਾ ਜੀਆਂ ਮਾਰਦਾ ਫਿਰੇ। ਵਾਸੂਦੇਵ ਦਾ ਦੁਲਾਰਾ ਲਾਲ ਦੇਵਕੀ ਦਾ ਭਗਤਾਂ ਨੂੰ ਤਾਰਦਾ ਫਿਰੇ। ਆਓ ਜੀ ਭਗਤਾਂ ਨੂੰ ਤਾਰਦਾ ਫਿਰੇ, ਆਓ ਜੀ ਭਗਤਾਂ ਨੂੰ ਤਾਰਦਾ ਫਿਰੇ। ਭਾਰੀ ਲਸ਼ਕਰ ਪਾਂਡਵਾਂ ਨੇ ਝਾੜਤਾ, ਭਾਰੀ ਲਸ਼ਕਰ ਪਾਂਡਵਾਂ ਨੇ ਝਾੜਤਾ, ਜਿੰਨੇ ਫੜਿਆ ਘੋੜੇ ਨੂੰ ਉਹਨੂੰ ਮਾਰਤਾ, ਜਿੰਨੇ ਫੜਿਆ ਘੋੜੇ ਨੂੰ ਉਹਨੂੰ ਮਾਰਤਾ। ਮਾਂ ਯਸ਼ੋਦਾ ਦਾ ਕਨ੍ਹਈਆ ਰੱਬ ਭਗਤਾਂ ਦਾ ਮਾਇਆ ਨੂੰ ਖਿਲਾਰਦਾ ਫਿਰੇ। ਵਾਸੂਦੇਵ ਦਾ ਦੁਲਾਰਾ ਲਾਲ ਦੇਵਕੀ ਦਾ ਭਗਤਾਂ ਨੂੰ ਤਾਰਦਾ ਫਿਰੇ। ਆਓ ਜੀ ਭਗਤਾਂ ਨੂੰ ਤਾਰਦਾ ਫਿਰੇ, ਆਓ ਜੀ ਭਗਤਾਂ ਨੂੰ ਤਾਰਦਾ ਫਿਰੇ। ਭਾਰੀ ਲਸ਼ਕਰ ਪਾਂਡਵਾਂ ਨੇ ਝਾੜਤਾ, ਭਾਰੀ ਲਸ਼ਕਰ ਪਾਂਡਵਾਂ ਨੇ ਝਾੜਤਾ, ਜਿੰਨੇ ਫੜਿਆ ਘੋੜੇ ਨੂੰ ਉਹਨੂੰ ਮਾਰਤਾ। ਮਾਂ ਯਸ਼ੋਦਾ ਦਾ ਕਨ੍ਹਈਆ ਰੱਬ ਭਗਤਾਂ ਦਾ ਮਾਇਆ ਨੂੰ ਖਿਲਾਰਦਾ ਫਿਰੇ। ਵਾਸੂਦੇਵ ਦਾ ਦੁਲਾਰਾ ਲਾਲ ਦੇਵਕੀ ਦਾ ਭਗਤਾਂ ਨੂੰ ਤਾਰਦਾ ਫਿਰੇ। ਆਓ ਜੀ ਭਗਤਾਂ ਨੂੰ ਤਾਰਦਾ ਫਿਰੇ, ਆਓ ਜੀ ਭਗਤਾਂ ਨੂੰ ਤਾਰਦਾ ਫਿਰੇ।
ਜੋਗ ਵਾਲੀਆ ਸਹਾਰੇ ਹੋ ਜਾ ਸ਼ਾਮ ਦੇ, ਜੋਗ ਵਾਲੀਆ ਸਹਾਰੇ ਹੋ ਜਾ ਸ਼ਾਮ ਦੇ, ਤੱਕ ਓਟ ਆਸਰੇ ਤੂੰ ਉਹਦੇ ਨਾਮ ਦੇ। ਜੋਗ ਵਾਲੀਆ ਸਹਾਰੇ ਹੋ ਜਾ ਸ਼ਾਮ ਦੇ, ਜੋਗ ਵਾਲੀਆ ਸਹਾਰੇ ਹੋ ਜਾ ਸ਼ਾਮ ਦੇ, ਤੱਕ ਓਟ ਆਸਰੇ ਤੂੰ ਉਹਦੇ ਨਾਮ ਦੇ। ਜਿਹਦੇ ਹੱਥ ਵਿੱਚ ਲਾਠੀ ਮੋਢੇ ਕੰਬਲੀ ਬਣਾ ਚ ਗੁਮਾ ਚਾਰਦਾ ਫਿਰੇ, ਵਾਸੁਦੇਵ ਦਾ ਦੁਲਾਰਾ ਲਾਲ ਦੇਵਕੀ ਦਾ ਭਗਤਾਂ ਨੂੰ ਤਾਰਦਾ ਫਿਰੇ। ਆਹੋ ਜੀ ਭਗਤਾਂ ਨੂੰ ਤਾਰਦਾ ਫਿਰੇ, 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 ਆਹੋ ਜੀ ਭਗਤਾਂ ਨੂੰ ਤਾਰਦਾ ਫਿਰੇ। ਭਗਵਾਨ ਜੀ ਦੀ ਜੈ ਬੋਲੀਏ, ਆਪਣੇ ਆਪਣੇ ਗੁਰੂ ਮਹਾਰਾਜ ਜੀ ਦੀ ਜੈ। ਰਾਧੇ ਰਾਧੇ, ਜੈ ਸ੍ਰੀ ਕ੍ਰਿਸ਼ਨ ਹਰੇ। ਲਓ ਜੀ, ਹੁਣ ਸ੍ਰੀ ਕ੍ਰਿਸ਼ਨ ਭਗਵਾਨ ਜੀ ਨੇ ਪਾਂਡਵਾਂ ਦਾ ਹੰਕਾਰ ਤੋੜਨ ਦਾ ਜਿਸ ਵੇਲੇ ਸੋਚਿਆ, ਹੁਣ ਜਦੋਂ ਕ੍ਰਿਸ਼ਨ ਭਗਵਾਨ ਜੀ ਨੇ ਪਾਂਡਵਾਂ ਦੇ ਮਨ ਚੋਂ ਹੰਕਾਰ ਕੱਢਣ ਲਈ ਸੋਚਿਆ, ਦੱਸਿਆ ਕਿ ਕ੍ਰਿਸ਼ਨ ਭਗਵਾਨ ਜੀ ਨੇ ਇੱਕ ਘੋੜਾ ਛਡਾ ਦਿੱਤਾ ਹੈ। ਘੋੜੇ ਦੇ ਮਗਰ ਹਸਤਨਾਪੁਰ ਦੀਆਂ ਫੌਜਾਂ, ਬੜੇ ਬੜੇ ਤਗੜੇ ਯੋਧੇ, ਬੜੇ ਬੜੇ ਤਗੜੇ ਮਹਾਰਥੀ ਤੁਰ ਪਏ ਨੇ। ਅੱਗੇ ਅੱਗੇ ਘੋੜਾ, ਪਿੱਛੇ ਪਿੱਛੇ ਫੌਜਾਂ, ਢੋਲ ਨਗਾਰੇ ਹੋਰ ਸੰਖ ਵੱਜਦੇ ਜਾਂਦੇ ਨੇ। ਜਿਹੜਾ ਵੀ ਕੋਈ ਘੋੜੇ ਨੂੰ ਫੜਦਾ, ਜਾਂ ਤੇ ਉਹਨੂੰ ਲੜ ਕੇ ਮਾਰ ਦਿੱਤਾ ਜਾਂਦਾ, ਜਾਂ ਗ੍ਰਿਫਤਾਰ ਕੀਤਾ ਜਾਂਦਾ, ਜਾਂ ਉਹਨੂੰ ਅਧੀਨ ਕੀਤਾ ਜਾਂਦਾ ਹੈ। ਹੁਣ ਭਗਵਾਨ ਨੇ ਭਗਤਾਂ ਦੇ ਮਨ ਚੋਂ ਹੰਕਾਰ ਤੋੜਨਾ ਆ, ਕੱਢਣਾ ਆ। ਵੇਖੋ ਕੈਸੀ ਲੀਲਾ ਰਚੀ ਆ। ਲਓ ਜੀ, ਜਿਹੜੀ ਪਾਂਡਵਾਂ ਦੀ ਫੌਜ ਆ ਉਹ ਤੁਰ ਪਈ ਆ।
ਤੇ ਘੋੜਾ ਵਾਲਾ ਟੱਪੀ ਜਾਵੇ ਹੱਦਾਂ, ਪਿੱਛੇ ਭਾਰੀ ਲਸ਼ਕਰ ਪਾਉਂਦੇ ਨੇ ਗੜਗੱਜਾਂ, ਦੁੰਬੀਆਂ ਢੋਲ ਨਗਾਰੇ, ਦੁੰਬੀਆਂ ਢੋਲ ਨਗਾਰੇ ਵੱਜਣ ਵਾਜੇ ਤੂਤੜੀਆਂ, ਦੁੰਬੀਆਂ ਢੋਲ ਨਗਾਰੇ ਵੱਜਣ ਵਾਜੇ ਤੂਤੜੀਆਂ, ਘੋੜੇ ਹਿਣਕਣ ਸੁਣਦੇ ਪਾਂਡਵਾਂ ਦੇ ਨਿਆਰੇ। ਓਏ ਕਿਹੜਾ ਰੋਕ ਲਓ, ਉਹ ਕਿਹੜਾ ਰੋਕ ਲੂਗਾ, ਡਰਦੇ ਰਾਜੇ ਸਾਰੇ ਨੇ, ਕਿਹੜਾ ਰੋਕ ਲੂਗਾ, ਡਰਦੇ ਰਾਜੇ ਸਾਰੇ, ਬੰਸੀ ਵਾਲੇ ਦੇ ਖੇਲ ਨੇ ਨਿਆਰੇ। ਓਏ ਮੇਰੇ ਮੋਹਨ ਦੇ, ਓ ਮੇਰੇ ਮੋਹਨ ਦੇ ਨੇ ਵੇਖੋ ਕੌਤਕ ਸਾਰੇ, ਵੀ ਮੇਰੇ ਮੋਹਨ ਦੇ ਨੇ ਕੌਤਕ ਵੇਖੋ ਸਾਰੇ, ਪਈ ਤੱਤੀਆਂ ਥੰਮਾਂ ਉੱਤੇ। ਓ ਮੇਰੇ ਮੋਹਨ ਦੇ ਨੇ ਵੇਖੋ ਕੌਤਕ ਸਾਰੇ, ਤੱਤੀਆਂ ਥੰਮਾਂ ਉੱਤੇ ਰੱਖ ਲਿਆ ਪ੍ਰਹਿਲਾਦ ਨੂੰ, ਭਗਤ ਧਰੂ ਨੂੰ ਦਰਸ਼ਨ, ਭਗਤ ਧਰੂ ਨੂੰ ਦਰਸ਼ਨ ਦਿੱਤੇ ਸ਼ਾਮ ਪਿਆਰੇ। ਝੂਠੇ ਬੇਰ ਖਾ ਕੇ ਮਾਤਾ ਸਬਰੀ ਤਾਰਤੀ, ਤੂੰ ਹੀ ਰਾਮ ਏ, ਤੂੰ ਹੀ ਰਾਮ ਏ, ਤੂੰ ਹੀ ਕਾਨਾ ਸ਼ਾਮ ਏ, ਤੂੰ ਹੀ ਰਾਮ ਏ, ਤੂੰ ਹੀ ਕਾਨਾ ਸ਼ਾਮ ਏ, ਤੂੰ ਹੀ ਰਾਮ ਏ, ਤੂੰ ਹੀ ਕਾਨਾ ਸ਼ਾਮ ਏ, ਤੂੰ ਹੀ ਰਘਬਰ ਰਾਘਵ ਕ੍ਰਿਸ਼ਨ ਪਿਆਰੇ। ਓਏ ਆ ਜਾ ਵੇਖ ਲੈ, ਓਏ ਆ ਜਾ ਵੇਖ ਲੈ, ਆਵਾਜ਼ਾਂ ਤੈਨੂੰ ਮਾਰਦਾ, ਆ ਜਾ ਵੇਖ ਲੈ, ਆਵਾਜ਼ਾਂ ਤੈਨੂੰ ਮਾਰਦਾ, ਵੇ ਆ ਜਾ ਵੇਖ ਲੈ, ਆਵਾਜ਼ਾਂ ਤੈਨੂੰ ਮਾਰਦਾ। ਉਹ ਬੰਸੀ ਵਾਲਿਆ ਸੁਣੀ ਜਾ ਮੇਰੇ ਹਾੜੇ, ਇੱਕ ਵਾਰੀ ਉਤਾਰ ਦੇ।
ਇੱਕ ਵਾਰੀ ਤਾਰ ਦੇ Gurcharan ਤੈਨੂੰ ਆਖਦਾ, ਇੱਕ ਵਾਰੀ ਤਾਰ ਦੇ Gurcharan ਤੈਨੂੰ ਆਖਦਾ। ਮੈਂ ਤੇ ਸੁਣਿਆ ਕਨ੍ਹਈਆ ਲੱਖਾਂ ਪਹਿਲਾਂ ਤਾਰੇ, ਇਹ ਜਗ ਚੱਲਣ ਹਾਰਾ। ਇਹ ਜਗ ਚੱਲਣ ਹਾਰਾ ਸਾਰੀ ਦੁਨੀਆ ਕਹਿੰਦੀ ਏ, ਜਗ ਚੱਲਣ ਹਾਰਾ ਸਾਰੀ ਦੁਨੀਆ ਕਹਿੰਦੀ ਏ। ਉਹ ਮਿੱਤਰ ਦੁਸ਼ਮਣ ਵੇਖੋ ਤੁਰਦੇ ਜਾਂਦੇ ਸਾਰੇ, ਤੂੰ ਕਾਹਨੂੰ ਕਾਲ ਦੇਣਾ। ਤੂੰ ਕਾਹਨੂੰ ਕਾਲ ਦੇ ਨਾ ਸਮਝੇ ਇਸ਼ਾਰੇ, ਪਈ ਮੇਲੇ ਹੋਣਗੇ ਦੋ ਦਿਨ ਦੁਨੀਆ ਉੱਤੇ ਜਿਉਂਦਿਆਂ। ਦਿਨ ਚੰਗੇ ਜਿਹੜੇ ਹੱਸ ਕੇ ਗੁਜ਼ਾਰੇ, ਦਿਨ ਚੰਗੇ ਜਿਹੜੇ ਹੱਸ ਕੇ ਗੁਜ਼ਾਰੇ, ਦਿਨ ਚੰਗੇ ਜਿਹੜੇ ਹੱਸ ਕੇ ਗੁਜ਼ਾਰੇ।